ludhiana ਸ਼ਹਿਰ ਛਾਉਣੀ ਦਾ ਰੂਪ ਧਾਰਨ ਕਰ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ludhiana ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫਿਰੋਜ਼ਪੁਰ ਰੋਡ ਦੇ ਉੱਤੇ ਬੈਰੀਗੇਟਿੰਗ ਕਰਕੇ ਭਾਰੀ ਪੁਲਿਸ ਬਲ ਤੈਨਾਤ ਕੀਤਾ ਗਿਆ। ludhiana ਪੁਲਿਸ ਦੇ ਵੱਲੋਂ ਵੱਡੀ ਗਿਣਤੀ 'ਚ ਮਹਿਲਾ ਪੁਲਿਸ ਦੇ ਨਾਲ ਨਾਲ ਕਿਸਾਨ ਆਗੂਆਂ ਦੇ ਵੱਲੋਂ ਜੋ 7 ਜਥੇਬੰਦੀਆਂ ਦੀ ਕਾਲ ਸੀਗੀ ਧਰਨੇ ਦੀ, ਉਸ ਧਰਨੇ ਦੀ ਜਗ੍ਹਾ ਨੂੰ ਲੈ ਕੇ ਵਿਵਾਦ ਸੀ ਕਿ ਧਰਨਾ ਕਿਸ ਜਗ੍ਹਾ ਤੇ ਲਗਾਇਆ ਜਾਏ। ਹਾਈ ਕੋਰਟ ਮਾਮਲਾ ਪਹੁੰਚਿਆ। ਹੁਣ ਤਸਵੀਰਾਂ ਅਸੀਂ ਦਿਖਾ ਦਿੰਨੇ ਆ। ਫਿਰੋਜ਼ਪੁਰ ਰੋਡ ਦੇ ਉੱਤੇ ਕਿਸਾਨਾਂ ਦੇ ਵੱਲੋਂ ਧਰਨਾ ਲਾਇਆ ਗਿਆ। ਦੂਜੇ ਪਾਸੇ ludhiana ਪੁਲਿਸ ਦੇ ਵੱਲੋਂ ਇਸ ਤਰ੍ਹਾਂ ਬੈਰੀਗੇਟਿੰਗ ਕਰਕੇ ਤਮਾਮ ਜਿਹੜਾ ਟ੍ਰੈਫਿਕ ਹੈ ਉਸ ਨੂੰ ਰੋਕ ਲਿੱਤਾ ਗਿਆ। ਸਾਰੇ ਟ੍ਰੈਫਿਕ ਨੂੰ ਫਿਰੋਜ਼ਪੁਰ ਰੋਡ ਦੇ ਉੱਤੇ ਜਿਹੜਾ ਟ੍ਰੈਫਿਕ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਹੈ। ਦੂਜੇ ਪਾਸੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨ ludhiana ਸ਼ਹਿਰ ਦੀ ਹੱਦ ਦੇ ਵਿੱਚ ਜਿੱਥੇ ਅਸੀਂ ਐਂਟਰ ਕਰ ਜਾਂਦੇ ਹਾਂ, ਅਸ਼ਮੀਤ ਸਿੰਘ ਇੰਸਟੀਚਿਊਟ ਨੂੰ ਜਾਣ ਵਾਲਾ ਇਹ ਰੋਡ ਹੈ। ਮਰੂਤੀ ਦੇ ਸ਼ੋਰੂਮ ਦੇ ਸਾਹਮਣੇ ਦੀਆਂ ਇਹ ਤਸਵੀਰਾਂ ਨੇ, ਐਮਬੀਡੀ ਮਾਲ ਦੇ ਨੇੜੇ ਦੀਆਂ ਤਸਵੀਰਾਂ ਨੇ, ਕਿਉਂਕਿ ਕਿਸਾਨ ਜਿਹੜੇ ਨੇ ਉਹ Punjab ਐਂਡ ਸਿੰਧ ਬੈਂਕ ਦੇ ਅੱਗੇ ਧਰਨਾ ਲਾਉਣਾ ਚਾਹੁੰਦੇ ਸੀ। ludhiana ਦਾ ਪ੍ਰਸ਼ਾਸਨ ਜਿਹੜਾ ਸੀਗਾ ਉਹ ਪਹੁੰਚਿਆ ਹਾਈ ਕੋਰਟ। ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ। ਤਸਵੀਰਾਂ ਵੱਡੀ ਗਿਣਤੀ ਦੇ ਵਿੱਚ ਜਿੱਥੇ ਇੱਕ ਪਾਸੇ ਪੁਲਿਸ ਹੈ, ਦੂਜੇ ਪਾਸੇ ਕਿਸਾਨ ਨੇ। ਕੈਮਰਾਮੈਨ ਨੂੰ ਕਹੂੰਗਾ ਕਿ ਕਿਸਾਨਾਂ ਦੀਆਂ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਦੀਆਂ ਕਰ ਦੇਣ, ਕਿਉਂਕਿ ਦੇਸ਼ ਦਾ ਅੰਨਦਾਤਾ ਇੱਕ ਵਾਰ ਫਿਰ ਸੜਕਾਂ ਤੇ ਹੈ। ਦੇਸ਼ ਦਾ ਅੰਨਦਾਤਾ ਜਿਹੜਾ 7 ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਸਮੇਤ ਹੋਰ ਜਿਹੜੀਆਂ ਜਥੇਬੰਦੀਆਂ, ਇਹਨਾਂ ਜਥੇਬੰਦੀਆਂ ਦੇ ਵੱਲੋਂ ਇੱਥੇ ਧਰਨਾ ਲਗਾਇਆ ਗਿਆ ਔਰ ਇਸ ਧਰਨੇ ਦੀ ਅਗਵਾਈ ਜਿਹੜੀ ਹੈ ਉਹ 7 ਜਥੇਬੰਦੀਆਂ ਦੇ ਆਗੂ ਕਰ ਰਹੇ ਨੇ। ਬਾਪੂ ਜੀ, ਕਿਉਂ ਦੇਸ਼ ਦੇ ਅੰਨਦਾਤੇ ਨੂੰ ਫਿਰ ਸੜਕਾਂ ਤੇ ਆ ਬੈਠਣਾ ਪੈ ਰਿਹਾ?
ਸਰਕਾਰਾਂ ਨੇ ਤੰਗ ਕੀਤਾ ਹੋਇਆ ਬਾਈ, ਮਜਬੂਰੀ ਹੈ ਜਿਹੜਾ ਕੁਛ ਇਹ ਕਰ ਰਹੇ ਨੇ ਧੱਕਾ।
ਕਿੰਨੇ ਦਿਨਾਂ ਤੋਂ ਬੈਠੇ ਹੋ ਇੱਥੇ?
ਪੰਜਵਾਂ ਦਿਨ ਹੋ ਗਿਆ ਜੀ ਅੱਜ।
ਮੀਂਹ ਹਨੇਰੀ ਜੋ 2 ਦਿਨ ਪੂਰਾ ਮੀਂਹ ਵਰਦਾ ਰਿਹਾ ਇੱਥੇ,
ਵਿੱਚੇ ਚੱਲੀ ਗਿਆ, ਰੋਟੀ ਪਾਣੀ ਵਿੱਚੇ ਖਾਧਾ ਮੀਂਹ ਦੇ, ਕੋਈ ਛੱਤ ਤਾਂ ਹੈ ਨਹੀਂ ਤੀ ਵੀ ਛੱਤ।
ਕੈਪਟਨ ਸਰਕਾਰ ਆਈ ਹੈ, ਤੁਹਾਨੂੰ ਉਮੀਦਾਂ ਨਹੀਂ ਸੀਗੀਆਂ ਕਿ ਕੈਪਟਨ ਹੁਣ ਆ ਕੇ ਕੁਝ ਬਦਲ ਦੂ ਤੁਹਾਡੇ ਵਾਸਤੇ?
ਨਹੀਂ, ਕੈਪਟਨ ਸਾਹਿਬ ਕਰ ਤਾਂ ਰਹੇ ਨੇ ਕੁਛ ਨਾ ਕੁਛ, ਪਰ ਸਾਰਿਆਂ ਦਾ ਨਹੀਂ ਕੀਤਾ ਕਿ ਨਾ, ਜੇ ਸਾਰਿਆਂ ਦੇ ਕਰਨਗੇ ਫੇਰ ਕੋਈ ਹਾਂ।
ਰਾਤ ਨੂੰ ਜਦੋਂ ਜਿਹਦੇ 18 ਤਰੀਕ ਦੇ ਅਸੀਂ ਜੀ ਉੱਥੇ ਬੈਠੇ ਹਾਂ, ਅੱਜ 22 ਤਰੀਕ ਹੋ ਗਈ। ਰਾਤ ਨੂੰ ਟਰਾਲੀਆਂ ਦੇ ਵਿੱਚ ਕਿਸਾਨਾਂ ਨੇ ਬਹਿ ਕੇ ਰਾਤ ਕੱਟੀ ਆ। ਪਰ ਦੇ ਸਰਕਾਰ ਆ ਇੰਨੀ ਵੀ ਮੰਨ ਲਓ ਬੁੱਚੜ ਸਰਕਾਰ ਹੋਈ ਪਈ ਆ, ਕਿਸਾਨਾਂ ਦੇ ਪ੍ਰਦਰਸ਼ਨ ਕਨੀ ਝਾਕ ਨਹੀਂ ਰਹੀ, ਇਹਨਾਂ ਨੂੰ ਬਾਦਲਾਂ ਦੀ ਪਈ ਆ, ਉੱਧਰ ਗ੍ਰਿਫਤਾਰੀ ਦੀ ਪਈ ਆ, ਵੀ ਬੇਅਦਬੀ ਹੋ ਗਈ। ਲੋਕਾਂ ਦਾ ਇਹਨਾਂ ਮੁੱਦਿਆਂ ਤੋਂ ਧਿਆਨ ਭੜਕਾਉਂਦੇ ਆ ਇਹ। ਕਿਸਾਨਾਂ ਦੀ ਬਿਲਕੁਲ ਮੰਗ ਜਾਇਜ਼ ਆ ਵੀ ਤੇ ਕਿਸਾਨਾਂ ਤੋਂ ਖਾਲੀ ਚੈੱਕ ਲੈਂਦੇ ਆ। ਇਹ ਸਾਰੇ ਆਗੂ ਕਹਿੰਦੇ ਆ, ਇਹਨਾਂ ਦਾ ਮੰਤਰੀ, ਕੈਬਨਿਟ ਮੰਤਰੀ ਮੰਨਿਆ ਵੀ ਇਹ ਗੈਰ ਮਨੁੱਖੀ ਵਰਤਾਰਾ ਹੈਗਾ। ਰਿਜ਼ਰਵ ਬੈਂਕ ਵੀ ਇਹ ਗੱਲ ਮੰਨੀ ਆ ਵੀ ਕਿਸਾਨਾਂ ਮਜ਼ਦੂਰਾਂ ਤੋਂ ਖਾਲੀ ਚੈੱਕ ਲੈ ਕੇ ਰੱਖ ਨਹੀਂ ਸਕਦੇ, ਕਿਉਂਕਿ ਦੂਹਰੀ ਗਾਰੰਟੀ ਆ। ਕਿਸਾਨਾਂ ਤੋਂ ਜ਼ਮੀਨ ਵੀ ਪਲੱਜ ਕਰਵਾਈ ਜਾਂਦੀ ਆ ਤੇ ਖਾਲੀ ਚੈੱਕ ਵੀ ਲਈ ਜਾਂਦੇ ਆ।
ਇਹ ਗੈਰ ਮਨੁੱਖੀ ਵਰਤਾਰਾ, ਇਸ ਲਈ ਇਹ ਵਰਤਾਰੇ ਨੂੰ ਬੰਦ ਕਰਨਾ ਚਾਹੀਦਾ। ਕਿਸਾਨ ਜਥੇਬੰਦੀਆਂ ਦੀ ਮੰਗ ਹੈ ਵੀ ਅੱਗੇ ਤੋਂ ਲੈਣ ਜਿਹੜੇ ਖਾਲੀ ਚੈੱਕ ਲੈਂਦੇ ਵਰਤਾਰਾ ਬੰਦ ਕੀਤਾ ਜਾਵੇ। 30 ਦੇ ਕਰੀਬ ਕਿਸਾਨ ਦੇ ਜੇਲ੍ਹਾਂ 'ਚੋਂ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਕੱਲ੍ਹ ਪੰਜਾਬੀ ਟ੍ਰਿਬਿਊਨ ਤੇ ਚਰਨੀ ਤੇ ਭੁੱਲਰ ਦੀ ਖਬਰ ਵੀ ਆ ਵੀ ਵੋਟਾਂ ਤੋਂ ਬਾਅਦ ਕਰੀਬ 15,000 ਕਿਸਾਨਾਂ ਨੂੰ ਸਰਕਾਰ ਨੇ ਜੇਲ੍ਹਾਂ 'ਚ ਡੱਕਣਾ ਗਾ। 100 ਕਿਸਾਨ ਸਰਕਾਰ ਨੇ ਭਗੌੜੇ ਐਲਾਨ ਤੇ 30 ਕਿਸਾਨ ਜੇਲ੍ਹਾਂ ਦੇ ਵਿੱਚ ਬੰਦ ਆ। ਸਰਕਾਰ ਇਹ ਕਿਸਾਨ ਦੋਖੀ ਤੇ ਕਿਸਾਨ ਵਿਰੋਧੀ ਨੀਤੀ ਲਗਾਤਾਰ ਚੱਲ ਰਹੀ ਆ। ਵੋਟਾਂ ਦਾ ਟਾਈਮ ਆ, ਗੱਲ ਕਰ ਸਰਕਾਰ ਫਿਰ ਵੀ ਇਹ ਗੱਲ ਤੋਂ ਟਸ ਤੋਂ ਮਸ ਨਹੀਂ ਹੋ ਰਹੀ। ਉਹ ਸਾਫ਼ ਇਹ ਗੱਲ ਤੋਂ ਮੁੱਕਰ ਰਹੀ ਆ ਵੀ ਅਸੀਂ ਖਾਲੀ ਚੈੱਕ ਤਾਂ ਐਂ ਹੀ ਲਵਾਂਗੇ। ਜੇਕਰ ਇਹ ਖਾਲੀ ਚੈੱਕ ਲੈਂਦੇ ਰਹਿਣਗੇ ਤਾਂ ਖੁਦਕੁਸ਼ੀਆਂ ਦਾ ਦੌਰ ਹੋਰ ਵਧਣਾਗਾ, ਕਿਸਾਨੀ ਸੰਕਟ ਹੋਰ ਡੂੰਘਾ ਹੋਣਾਗਾ। ਸਰਕਾਰ ਨੂੰ ਇਹ ਬਾਰੇ ਸੋਚਣਾ ਚਾਹੀਦਾ ਤੇ ਕਿਸਾਨ ਜਥੇਬੰਦੀਆਂ ਦਾ ਜੋ ਵੀ ਫੈਸਲਾ ਹੋਊਗਾ, ਸਾਰੇ ਕਿਸਾਨ ਆਗੂ, ਸੱਤੇ ਕਿਸਾਨ ਜਥੇਬੰਦੀਆਂ ਦੇ ਵਰਕਰ, ਉਹਨਾਂ ਜਿਹੜੇ ਆਗੂ ਜਿਹੜਾ ਐਲਾਨ ਕਰਨਗੇ ਉਹਨਾਂ ਆਗੂਆਂ ਦੇ ਐਲਾਨਾਂ 'ਤੇ ਫੁੱਲ ਚੜਾਵਾਂਗੇ। ਚਾਹੇ ਸਾਨੂੰ ਤੇ ਹਫ਼ਤਾ ਬੈਠਣਾ ਪਵੇ, ਮਹੀਨਾ ਬੈਠਣਾ ਪਵੇ, ਪਰ ਅਸੀਂ ਐਤਕੀ ਖਾਲੀ ਚੈੱਕ ਲੈ ਕੇ ਜਾਣੇ ਆ। ਸਾਡੇ ਆਗੂਆਂ ਵੱਲੋਂ ਪਹਿਲਾਂ ਮੀਟਿੰਗਾਂ ਜਦੋਂ ਕੀਤੀਆਂ ਗਈਆਂ ਪਿੰਡਾਂ ਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਖਾਲੀ ਚੈੱਕ ਲੈ ਕੇ ਮੁੜਨੇ ਆ, ਕਿਉਂਕਿ ਜੇ ਵੋਟਾਂ ਦੇ ਟਾਈਮ ਸਰਕਾਰ ਇੰਨੇ ਸਖਤ ਰਵੱਈਏ 'ਤੇ ਉਤਰੀ ਹੋਈ ਆ ਤਾਂ ਵੋਟਾਂ ਤੋਂ ਬਾਅਦ ਆਪਾਂ ਨੂੰ ਪਤਾ ਗਾ ਵੀ ਸਰਕਾਰ ਨੇ ਕਿਸਾਨਾਂ ਨੂੰ ਸਿੱਧੀ ਡਾਂਗ ਬਣਾਉਣੀ ਆ, ਕਿਉਂਕਿ ਟੀਚਰਾਂ 'ਤੇ ਵੀ ਉਹ ਡਾਂਗ ਭਰਾ ਕੇ ਹਟੇ ਆ।
ਸੋ ਕਿਸਾਨਾਂ ਨੂੰ ਡਰ ਹੈ ਕਿ ਇਹਨਾਂ ਤੇ ਡਾਂਗਾਂ ਵਰਨਗੀਆਂ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, Daily Post, ludhiana।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।